ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਬਾਹਲਾ ਵੱਡਾ ਕੁਛ ਨਹੀਂ ਕੀਤਾ ਜਦੋਂ ਮੈਂ ਨਸ਼ਾ ਛੱਡਣਾ ਸੀ। ਮੈਂ ਸਿਰਫ ਆਪਣੀਆਂ ਆਦਤਾਂ ਬਦਲੀਆਂ, ਪੰਜ ਸੱਤ ਆਦਤਾਂ ਬਦਲੀਆਂ। ਸਭ ਤੋਂ ਪਹਿਲੀ ਗੱਲ ਕੀ ਕੀਤੀ? ਪਹਿਲਾਂ ਤਾਂ ਮੈਂ ਘਰੇ ਰਹਿਣਾ ਸ਼ੁਰੂ ਕੀਤਾ। ਜਿਹੜੀ ਆਪਣੀ ਸੰਗਤ ਸੀਗੀ, ਮਾੜੀ ਸੰਗਤ ਸੀਗੀ, ਸਭ ਤੋਂ ਪਹਿਲਾਂ ਤਾਂ ਮੈਂ ਉਹੀ ਛੱਡੀ। ਮਾੜੀ ਸੰਗਤ ਛੱਡ ਕੇ ਮੈਂ ਘਰੇ ਰਹਿਣਾ ਸ਼ੁਰੂ ਕਰਤਾ। ਸਵੇਰੇ ਉੱਠਦਾ ਸੀ, ਗੁਰਦੁਆਰਾ ਸਾਹਿਬ ਜਾਂਦਾ ਸੀ, ਆ ਕੇ ਪਾਠ ਕਰਦਾ ਸੀਗਾ ਤੇ ਸੰਗਦਾ ਸੰਗਦਾ ਜਾਂ ਬੇਬੇ ਬਾਪੂ ਦੇ ਪੈਰੀਂ ਵੀ ਹੱਥ ਲਾ ਦਿੰਦਾ ਸੀਗਾ ਦੇਗ ਦੇਣ ਦੇ ਬਹਾਨੇ। ਤੇ ਉਸ ਤੋਂ ਬਾਅਦ ਵਧੀਆ ਡਾਈਟ ਲੈਣੀ ਸ਼ੁਰੂ ਕਰਤੀ, ਵਰਕਆਊਟ ਕਰ ਲੈਣਾ, ਫਿਰ ਪੈ ਜਾਣਾ, ਗਲੀ ਦੇ ਜਵਾਕਾਂ ਨਾਲ ਖੇਡਣ ਲੱਗ ਜਾਣਾ, ਬੰਟੇ ਕਦੇ ਕੀ ਖੇਡਣ ਲੱਗ ਜਾਣਾ ਤੇ ਸ਼ਾਮ ਨੂੰ ਐਂ ਕਰਦੇ ਨੂੰ ਫਿਰ ਪੈ ਜਾਣਾ। ਟਾਈਮ ਬੰਨ੍ਹ ਲਿਆ ਵੀ ਸ਼ਾਮ ਨੂੰ 9 ਵਜੇ ਪੈ ਜਾਣਾ, ਸਵੇਰੇ ਫੇਰ ਉੱਠਣਾ। ਤੇ ਮੈਂ ਦੋਸਤੋ 1.5 ਕੁ ਸਾਲ ਬਸ ਇਹੀ ਆਦਤਾਂ ਰੱਖੀਆਂ ਆਪਣੀਆਂ, ਕਿਉਂਕਿ ਆਪਾਂ ਸੋਚਦੇ ਹੁੰਦੇ ਨਾ ਵੀ ਜੇ ਆਪਾਂ ਕੁਝ ਵੱਡਾ ਬਣਨਾ ਜ਼ਿੰਦਗੀ 'ਚ, ਬਹੁਤ ਵੱਡਾ ਕਰਨਾਗਾ, ਤਾਂ ਆਪਾਂ ਨੂੰ ਖਣੀ ਕੀ ਕਰਨਾ ਪਊਗਾ, ਬਾਹਲੀ ਮਿਹਨਤ ਲਾਉਣੀ ਪਊ, ਬਾਹਲਾ ਜ਼ੋਰ ਲਾਉਣਾ ਪਊ, ਬਾਹਲਾ ਕੁਝ ਕਰਨਾ ਪਊ। ਦੋਸਤੋ, ਕੁਝ ਨਹੀਂ ਕਰਨਾ ਪੈਂਦਾ, ਬਸ ਆਪਦੀਆਂ ਆਦਤਾਂ ਬਦਲਣੀਆਂ ਪੈਂਦੀਆਂ ਆਪਾਂ। ਜਿਹੜਾ ਬੰਦਾ ਆਦਤਾਂ ਬਦਲ ਗਿਆ ਤਾਂ ਉਹ ਸਮਝ ਲਓ ਜ਼ਿੰਦਗੀ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਮੈਂ 1.5 ਸਾਲ ਸਿਰਫ ਆਪਣੀਆਂ ਆਦਤਾਂ ਬਦਲੀਆਂ।